ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਤਾਜੀ ਸੂਣ ਵਾਲੀ ਆ ਬਈ, ਗੱਭਣ ਦਿਨ ਲੈਂਦੀ ਆ, ਵਧੀਆ ਕੱਦ ਕਾਠ ਵਾਲੀ ਆ। ਦੋ ਨੰਬਰ ਤੇ ਵੈੜ ਆ ਜਿਹੜੀ ਤੋਕੜ ਆ ਬਈ, ਤੇ ਲਾਸਟ ਤੇ ਜਿਹੜੀ ਗੱਬਣ ਵੱਛੀ ਆ। ਆਓ ਪੁੱਛ ਲੈਨੇ ਆਪਾਂ ਬਾਈ ਟੋਟਲ। ਆਜੋ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨਾ ਦਾ ਕੋਠੇ ਵਾਲਾ ਕੱਚਾ ਰਾਹ ਜੀ, ਖੇਤਾਂ 'ਚ ਘਰ ਆ ਜੀ।
ਠੀਕ ਹੈ ਬਾਈ।
ਤੇ ਨੇੜੇ ਸਾਡੇ ਪੈਂਦਾ ਹੈਗਾ ਸ਼ਹਿਰ ਭਗਤਾ ਭਾਈ ਕਾ, ਤਹਿਸੀਲ ਬਾਘਾ ਪੁਰਾਣਾ ਹੈਗਾ, ਜ਼ਿਲ੍ਹਾ ਮੋਗਾ ਹੈ।
ਮੋਬਾਈਲ ਨੰਬਰ ਬੋਲ ਦਿਓ।
ਨੜਿੰਨਵੇਂ ਛੇ ਪਚਾਸੀ ਅਠੱਤੀ ਦੋ ਸੌ ਛੇ।
ਹੂੰ ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆਪਾਂ ਵੱਡੇ ਢਾਂਚੇ ਦੀ, ਕਿਹੜਾ ਸੂਆ ਸੂਣੀ?
ਇਹ ਦੂਜੇ ਸੂਏ ਸੂਣਾ ਜੀ ਇਹਨੇ।
ਕਿੰਨੇ ਦਿਨ ਲੈਂਦੀ ਆ?
ਇਹਦਾ ਹਜੇ ਹਫਤਾ ਪਿਆ।
ਹਫਤਾ ਪਿਆ ਹੈਗਾ।
ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਛੱਬੀ ਕਿਲੋ ਪਹਿਲੇ ਸੂਏ ਦਾ ਰਿਕਾਰਡ ਹੈਗਾ, ਮਾਲਕਾਂ ਨੇ ਦੱਸਿਆ ਆਪਾਂ ਜਿਹਤੋਂ ਲਈ ਆ।
ਛੱਬੀ ਲੀਟਰ। ਹੂੰ
ਤੇ ਸੀਲ ਪੂਰੀ ਆ, ਨਮਾਉਣ ਨੂੰ ਵੀ ਇਹ ਅੱਜ ਹੀ ਲਿਆਂਦੀ ਆ ਆਪਾਂ, ਨਮਾਉਣ ਨੂੰ ਵੀ ਸੀਲ ਆ ਤੇ ਧਾਰਾ ਮਾਰਨ ਨੂੰ ਵੀ ਸੀਲ ਆ ਜੀ।
ਹੂੰ ਕੱਦ ਫੁੱਲ ਆ ਹਨਾ?
ਹਾਂਜੀ, ਕੱਦ ਤਾਂ ਹੁਣ ਤੁਹਾਡੇ ਸਾਹਮਣੇ ਪੂਰਾ ਫੁੱਲ ਆ ਜੀ।
ਕਿੱਡਾ ਬਾਈ ਤੁਹਾਡਾ ਕੱਦ ਕਿੱਡਾ ਹੈਗਾ?
ਹਾਂਜੀ, ਮੇਰਾ ਛੇ ਫੁੱਟ ਕੱਦ ਹੈ ਸਾਰਾ।
ਛੇ ਫੁੱਟ ਕੱਦ ਆ ਬਾਈ ਦਾ। ਉਸ ਹਿਸਾਬ ਨਾਲ, ਹਾਂ, ਉਸ ਹਿਸਾਬ ਨਾਲ ਜੱਜਮੈਂਟ ਕਰਿਓ।
ਹਾਂਜੀ, ਆ ਮੋਢਿਆਂ ਤੱਕ ਆਉਂਦੀ ਹੈ ਜੀ।
ਫੁੱਲ ਕੱਦ ਆ, ਪ੍ਰਿੰਟ ਬਹੁਤ ਚੰਗਾ, ਚੰਗੀ ਆ ਵੈੜ, ਕੱਚੀ ਕੱਚੀ ਆ।
ਹਾਂਜੀ।
ਢਿੱਲਾਂ ਦੇਖੋ ਲੈ, ਢਿੱਲਾਂ ਬਹੁਤ ਪਈਆਂ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਕਿਵੇਂ ਆ ਚਵਾਈ ਚੂਈ?
ਹੂੰ ਚੁਆਈ ਇੱਕ ਨੰਬਰ ਆ ਜੀ, ਵਧੀਆ।
ਠੀਕ ਆ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ। ਕੱਚੀ ਜ਼ਰੂਰ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ ਆ। ਬਾਕੀ ਵੱਡੀ ਗੱਲ, ਬਾਈ ਕੋਲੇ ਗੱਡੀ ਪਿਕਅਪ ਆਪਦੀ ਆ ਬਾਈ, ਕਿਰਾਏ ਦੇ ਵਿੱਚ ਵੀ ਡਿਸਕਾਊਂਟ ਹੋ ਜਾਊਗਾ, ਹਨਾ ਵੀਰੇ?
ਹਾਂਜੀ ਹਾਂ, ਐ ਖਰਾਬ ਨਹੀਂ ਕਰਦੀ ਇਹ, ਐ ਜਿਵੇਂ ਨਾ ਐ ਵੀ ਭਾਵੇਂ ਹੱਥ ਫੇਰੀ ਆ ਉਹ ਲੈ, ਨਾ ਜੀ ਨਾ, ਜਮੇ ਨਹੀਂ ਕਹਿੰਦੀ ਭੋਰਾ ਵੀ ਲੈ ਨਾ ਭੱਜੇ।
ਠੀਕ ਆ। ਹੂੰ ਕਹਿੰਦੀ ਕੁਛ ਨਹੀਂ ਹੈ ਨਾ, ਠੰਡੀ ਬਹੁਤ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ। ਕਹਿੰਦੀ ਕਰਮ ਵਾਲੀ ਕੁਛ ਨਹੀਂ, ਨਾ ਭੱਜੇ ਨਾ ਹਿਲਤ ਕਰੇ, ਹਨਾ?
ਹਾਂ ਹਾਂਜੀ, ਨਸਲ ਵਾਲੀ ਹੈ ਜੀ।
ਸਹੀ ਗੱਲ ਆ ਬਾਈ। ਕੀ ਮੁੱਲ ਆ ਜਾਇਜ਼ ਆ ਫਿਰ ਕੱਚੀ ਦਾ?
ਇਹਦਾ ਮੁੱਲ ਜੀ ਸਤੱਤਰ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਹਾਂਜੀ, ਕੀਤਾ ਜਾਊਗਾ।
ਸਤੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਚੀ ਕੱਚੀ ਆ ਬੜ, ਖੈਰ ਚੰਗੀ ਨਿਖਰੂਗੀ, ਲੇਵਾ ਲੂਵਾ ਬਹੁਤ ਬਣਾਊ, ਹਨਾ ਬਾਈ?
ਹਾਂਜੀ ਹਾਂ, ਆਪਾਂ ਜਿਹਦੋਂ ਲਿਆਂਦੀ ਹੈ ਨਾ ਛੱਬੀ ਕਿਲੋ ਉਹਦੇ ਪਹਿਲੇ ਸੂਏ ਦਾ ਰਿਕਾਰਡ ਹੈਗਾ, ਹੁਣ ਦੂਜੇ ਸੂਣਾ ਨੇ।
ਹੂੰ ਹਾਂ, ਬਿਊਟੀ ਬਹੁਤ ਚੰਗੀ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ ਕਰਮ ਵਾਲੀ। ਲੈ ਬਾਈ, ਠੰਡੀ ਠੁੰਡੀ ਫੁੱਲ ਆ।
ਜਿਵੇਂ ਮਰਜੀ ਬਈ ਲੈ ਮੈਂ ਹੈ ਤਾਂ ਲੇਵਾ ਪੂਰਾ ਫੁੱਲ ਬਣਾ ਕੇ ਸੂਣਾ ਨੇ।
ਹੂੰ ਦੋ ਨੰਬਰ ਤੇ ਤੋਕੜ ਹੈ।
ਹਾਂਜੀ, ਇਹ ਤੋਕੜ ਆ ਜੀ।
ਕਿਹੜਾ ਸੂਆ ਬਾਈ?
ਇਹ ਦੂਜੇ ਸੂਏ ਸੂਈ ਵੀ ਹੈ ਜੀ ਹੁਣ।
ਹੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਈ ਪੰਜ ਮਹੀਨੇ ਹੋ ਗਏ ਸੂਈ ਨੂੰ।
ਪੰਜ ਮਹੀਨੇ। ਦੁੱਧ ਕਿੰਨਾ ਹੁਣ ਬਾਈ?
ਹੁਣ ਇਸ ਟਾਈਮ ਇਹਦੇ ਥੱਲੇ ਤੇਰਾਂ ਕਿਲੋ ਦੁੱਧ ਆ ਜੀ।
ਨੈਟ ਤਿਆਰ ਆ?
ਹਾਂਜੀ, ਇਹ ਆਪਾਂ ਹੁਣ ਅੱਜ ਸ਼ਾਮ ਨੂੰ ਛੇਵਾਂ ਡੰਗ ਆਪ ਚੋਵਾਂਗੇ।
ਆਪ ਚੋਂ ਠੀਕ ਘਰੇ ਚੋਲੀ।
ਹਾਂਜੀ, ਲਿਆਂਦੀ ਨੂੰ ਹੋ ਗਈ ਤਿੰਨ ਦਿਨ ਚਾਰ। ਹਾਂਜੀ
ਹੂੰ ਖੋਲਿਓ ਬਈ ਤੋਰੇ। ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਅਡਰ ਬਹੁਤ ਚੰਗਾ ਬਾਈ। ਆ ਲੇਵਾ ਕਮਾਲ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗਏ, ਪੂਰੀ ਪੋਲੀ ਆ ਧਾਰ।
ਹਾਂਜੀ, ਧਾਰ ਵਧੀਆ ਪੋਲੀ ਹੈ ਜੀ, ਪੂਰੀ ਪੋਲੀ ਧਾਰ ਹੈ ਜੀ।
ਹੂੰ ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ, ਚੰਗੀ ਆ ਬੜ, ਸੁਨੱਖੀ ਆ, ਥਣ ਲੇਵਾ ਚੰਗਾ, ਚਵਾਈ ਚੁਈ ਬਾਈ ਕਹਿੰਦਾ ਨੰਬਰ ਇੱਕ।
ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਹਾਂਜੀ,
ਮੁੱਲ ਕੀ ਇਹਦਾ ਜਾਇਜ਼ ਜਿਹਾ?
ਇਹਦਾ ਮੁੱਲ ਜਮਾਂ ਜਾਇਜ਼ ਮੁੱਲ ਤਰਤਾਲੀ ਹਜ਼ਾਰ ਰੁਪਈਆ ਜੀ।
ਤਰਤਾਲੀ ਹਜ਼ਾਰ, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਕੀਤਾ ਜਾਊਗਾ। ਇਹਦੇ ਟੀਕਾ ਭਰਾਏ ਨੂੰ ਜੀ ਹੋ ਗਏ ਆਪਣਾ ਦੂਜਾ ਦਸ ਦਿਨ ਹੋ ਗਏ ਜੀ ਅੱਜ।
ਠੀਕ ਆ, ਦਸ ਦਿਨ ਹੋ ਗਏ ਬਾਈ ਟੀਕਾ ਭਰਾਏ ਨੂੰ, ਤਰਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਲੇਵਾ ਬਹੁਤ ਚੰਗਾ ਹਨਾ ਕਰਮ ਵਾਲੀ ਦਾ।
ਹਾਂਜੀ, ਲੇਵਾ ਤਾਂ ਪੂਰਾ ਬਣਾਉਂਦੀ ਹੈ ਜਮਾਂ, ਦੁੱਧ ਵੀ ਟਾਈਮ ਤੋਂ ਟਾਈਮ ਹੈ ਜਮਾਂ ਮਿਣ ਕੇ ਦੇਵਾਂਗੇ, ਭਾਵੇਂ ਅਗਲਾ ਚਾਰ ਡੰਗ ਚੋ ਲਵੇ।
ਹੂੰ ਆਰਡਰ ਦੇਖੋ ਬਈ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਐ ਨਹੀਂ
ਨਾੜਾ ਨੂੜਾ ਦੇਖੋ ਕਰਮ ਵਾਲੀ ਦੇ ਫੁੱਲ ਚ।
ਸੱਜਰ ਜੀ, ਇਹ ਗਾਂ ਮੈਥੋਂ ਹੀ ਗਈ ਸੀਗੀ ਸੂਈ ਵੀ, ਤੇ ਉਦੋਂ ਵੀ ਦੁੱਧ ਇਹਦੇ ਥੱਲੇ ਬਾਈ ਕਿਲੋ ਸੀਗਾ ਜਮਾਂ ਤਾਜੀ ਥੱਲੇ।
ਹੂੰ ਠੀਕ ਆ ਬਾਈ। ਅੱਗੇ ਬਾਈ ਵੱਛੀ ਆ, ਕਿੰਨੇ ਟਾਈਮ ਦੀ ਗੱਭਣ?
ਹਾਂਜੀ, ਵੱਛੀ ਹੈ ਜੀ ਇਹ। ਇਹ ਚਾਰ ਮਹੀਨੇ ਤੋਂ ਉੱਤੇ ਹੈ ਜੀ ਇਹ।
ਚੈੱਕ ਪਾਸ।
ਆ ਚੈੱਕ ਕਰਵਾਈ ਵੀ ਹੈ ਜੀ, ਅਗਲਾ ਚੈੱਕ ਕਰਵਾ ਕੇ ਲੈ ਕੇ ਜਾਵੇ।
ਹੂੰ
ਤੇ ਸੀਲ ਬਹੁਤ ਆ ਜੀ ਇਹ।
ਕਿੰਨਾ ਦੁੱਧ ਸੀ ਇਹਦੀ ਮਾਂ ਥੱਲੇ?
ਇਹਦੀ ਮਾਂ ਥੱਲੇ ਬਾਈ ਕਿਲੋ ਦੁੱਧ ਸੀਗਾ ਜੀ।
ਖੋਲਿਓ ਬਈ, ਤੋਰਿਓ। ਰਾਜੀ ਫੁੱਲ, ਸਮੀ ਪਲੀ ਆ ਬੱਚੀ।
ਰਾਜੀ ਫੁੱਲ, ਸੀਲ ਪੂਰੀ, ਆ ਢਿੱਲਾਂ ਵੇਖ ਲਓ ਲੈ, ਐ ਨੀ ਆਂਦੀ ਕੁਛ ਨਹੀਂ ਜਮਾਂ ਹੀ।
ਹੂੰ ਢਿੱਲਾਂ ਦੇਖੋ, ਵਾਲ ਬਹੁਤ ਪਏ ਆ ਲੈ। ਲੇਵਾ ਬਹੁਤ ਸੋਹਣਾ ਕੱਢੂ ਹਨਾ,
ਹਾਂਜੀ, ਲਿਆ ਥਾਣ ਥੂਣ ਹੁਣੇ ਹੀ ਵੇਖ ਲਓ ਲੈ।
ਮੁੱਠੀ ਵਾਲਾ ਥਣ ਹਨਾ, ਕਿਆ ਬਾਤ ਆ।
ਹਾਂਜੀ ਹਾਂ, ਖਰਾਬ ਨਹੀਂ ਕਰਦੀ ਜਮਾਂ ਹੀ ਇਹ।
ਖੋਲਿਓ ਬਈ, ਤੋਰਿਓ। ਰਾਜੀ ਫੁੱਲ ਆ, ਸਮੀ ਪਲੀ ਫੁੱਲ ਆ, ਬਾਕੀ ਠੰਡੀ ਆ ਯਾਰ ਹਨਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਾਂਜੀ ਹਾਂ,
ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼ ਆ?
ਇਹਦਾ ਮੁੱਲ ਤੇਤੀ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜਾ।
ਹਾਂਜੀ, ਕੀਤਾ ਜਾਊਗਾ।
ਤੇਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ, ਸਮੀ ਪਲੀ ਆ, ਰਾਜੀ ਰੂਜੀ ਫੁੱਲ ਆ ਬਾਈ। ਮੋੜ ਲਿਆ ਭਰਾ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾ ਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।